ਉਧਰ ਤਾਂ ਸਾਡੀਆਂ ਰਿਸ਼ਤੇਦਾਰੀਆਂ ਸੀਗੀਆਂ।
ਆ
ਮੈਂ ਪੁੱਛ ਪੁੱਛ ਕਮਲਾ ਹੋਇਆ ਪਿਆ ਸੀਗਾ। ਫਿਰ ਬੰਦੇ ਤਾਲੁਕਾਤ ਵਾਲੇ ਤੁਹਾਡੇ ਕੋਲੇ ਨਹੀਂ ਆਏ ਉਹ? ਉੱਥੋਂ ਪਤਾ ਹਾਂ ਬਾਂਦਰਾਂ ਵਾਲੇ।
ਬਾਂਦਰਾਂ ਵਾਲੇ ਆਏ ਸੀ। ਹੂੰ।
ਤੇ ਇਹਨਾਂ ਨੂੰ ਮੈਂ ਕਿ- ਪਰ ਵੀ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਟਰੈਕਟਰ ਲੈ ਜਾਓ ਵੀ ਤੁਸੀਂ ਵਾਹੁਣੀ ਹੋਈ ਪੈਲੀ ਵੀ ਟਰੈਕਟਰ ਵੱਡੇ ਸਾਡੇ ਕੋਲੇ। ਤੇ ਇਹਨਾਂ ਨੇ ਮੇਰੀ ਉਦਾਂ ਹੀ ਸਹਿ ਚਾਰਜ ਉਦਾਂ ਹੀ। ਤੇ ਮੈਂ ਤਾਂ ਨਾ ਇੰਨਾ ਤੰਗ ਦੇ ਧਰਮ ਨਾ ਦਿਲੋਂ, ਮੈਂ ਕਿਹਾ ਪਤਾ ਨਹੀਂ ਇਹ ਜ਼ਿੰਦਗੀ ਕਿੰਨਾ ਚਿਰ ਵੀ ਰਹਿਣਾ ਕਿ ਨਹੀਂ ਰਹਿਣਾ, ਬੰਦੇ ਦੇ ਕਮੈਂਟ ਦਾ ਨਹੀਂ ਪਤਾ। ਤੇ ਮੈਂ ਕਿਹਾ ਯਾਰ ਵੀ ਮੈਂ ਮਿਲ ਕੇ ਆਉਣਾ ਵੀ ਬਾਪੂ ਨੂੰ।
ਹਾਂ
ਮੈਂ ਅਹ ਕੱਪੜੇ ਲਈ ਬੈਠਾ ਸੀ ਪਹਿਲਾਂ ਗਰਮੀ ਵਾਲੇ ਕੱਪੜੇ ਮੇਰੇ ਲਏ ਹੋਏ ਆ, ਉਹ ਤਾਂ ਹੁਣ ਮੈਂ ਸਿਆਲੂ ਲੈ ਕੇ ਆਇਆ।
ਹਾਂ ਕੋਈ
ਗਰਮੀ ਵਾਲੇ ਵੀ ਕੱਪੜੇ ਮੇਰੇ ਲਏ ਹੋਏ ਸੀਗੇ।
ਹਾਂ ਕੋਈ ਹਾਂ ਕੋਈ ਨਹੀਂ ਕੋਈ ਨਾ ਹਾਂ ਹਾਂ ਜੀ ਆਈ
ਹਾਂ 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 ਸਿਹਤ ਠੀਕ ਰਹਿੰਦੀ ਆ?
ਨਾ।
ਠੀਕ ਹੈ, ਠੀਕ ਹੈ ਠੀਕ ਨਹੀਂ ਨਹੀਂ, ਤੁਹਾਡੀ ਸਾਡੇ ਤੇ ਕਿਉਂ ਵੀ ਵੱਡਿਆਂ ਦੀ ਦੂਜਾ ਵੱਡਿਆਂ ਹਾਂ ਆ ਆਹ ਲਿਆਂਦਾ ਤੇਰੇ ਹੱਥੇ ਸ਼ੂਟ।
ਬੈਠੇ ਆ ਤੇਰੀ ਕਿਰਪਾ ਨਾਲ। ਹਾਂ ਠੀਕ ਆ ਮੰਨਦਾ ਹਾਂ।
ਉਹਨੂੰ ਵਿਖਾਉਣਾ ਕੱਢ ਕੇ, ਮੋਟਾ ਸਮਾ ਕੇ ਪਾ ਲਈ ਇਹ।
ਹਾਂ, ਕੋਈ ਨਹੀਂ।
ਹਾਂ, ਆ ਆ ਵੇ- ਆ ਵੇਖ, ਆ ਇਹਦੇ ਇਹਦੇ ਵਿੱਚ ਦੀ ਬਾਤ, ਇੱਧਰ ਦੀ ਬਾਤ ਠੀਕ ਆ।
ਹੈਗਾ ਹਾਂ ਹਾਂ ਨਹੀਂ ਨਹੀਂ, ਮੋਟਾ ਹੀ ਹੈ।
ਨਹੀਂ ਬਦਲ ਕੇ ਲਿਆਵਾਂਗੇ, ਨਹੀਂ ਫਿੱਟ ਤਾਂ।
ਲੈ ਦੇ ਪਾਣੀ ਪੀ ਲੈ।
ਹੈਗਾ ਖਾਣੋ ਪੈਸੇ ਲਾਉਣੇ
ਹੂੰ।
ਆ ਬੱਚੀ ਪਾ ਲੈ
ਪਾਣੀ ਪੀ ਲੈ।
ਆ ਪੀ ਲੈ
ਉਧਰੋਂ ਪੁੱਛਿਆ ਸੀ ਨਾ ਬਾਈ ਫੋਨ
ਚਾਹ ਲਿਆਵਾ ਮੁੰਡੇ ਨੂੰ।
ਕਦੋਂ?
ਫੋਨ ਤੇ ਬਾਈ ਨੇ ਮੈਨੂੰ ਉਹਦੇ ਨਾਲ ਆਪਾਂ ਗੱਲ ਨਹੀਂ ਕਰੀ।
ਚਾਹ ਚਾਹ ਲਿਆ ਕਰਕੇ
ਚਾਹ ਵੀ ਬਣੀ ਜਾਂਦੀ।
ਹਾਂ।
ਇਹ ਸਮਾ ਕੇ ਨਾ ਰਾਮੇ ਦੇ ਦੀ ਚੰਗਾ ਮੋਟਾ ਹੈ ਇਹ ਇਹ ਬਾਹਰਲਾ ਕੱਪੜਾ ਹੈ
ਹਾਂ ਅੱਜ ਅੱਜ ਹਾਂ।
ਆਹੋ ਖਿਆਲ ਆ ਗਿਆ
ਕਦੋਂ ਫੋਨ ਤੇ ਗੱਲ ਕੀਤੀ ਸੀ?
ਉਦੋਂ ਜਦੋਂ ਮੈਂ ਛੱਡਣ ਗਿਆ ਸੀ ਨਾ ਦਰਾਜ
ਪਰ ਕਿਆ ਹੈ
ਤੇ ਆ ਜੀ ਮੈਂ
ਅੱਛਾ ਇਹ ਤੈਨੂੰ ਬਾਈ
ਅੱਛਾ ਅੱਛਾ
ਹਾਂ
ਬਾਈ ਕਿੱਥੇ ਮਿਲਿਆ ਸੀ?
ਫੋਨ ਤੇ ਗੱਲ ਕਰੀ।
ਕਿਹੜਾ ਬੰਦੇ ਦੱਸਿਆ ਸੀ
ਮੇਰਾ ਲੰਡੇ ਪਿੰਡ ਆਈ ਲੰਡੇ।
ਨੰਬਰ ਕਿਵੇਂ ਗਿਆ?
ਆ ਆਪਣੇ ਬਾਗੇ ਆਇਆ ਨੇ।
ਮੈਂ ਨਾ ਜਦੋਂ ਮੈਂ ਹਰੋ ਅਹ ਹਾਂਜੀ, ਰੋਡਿਆਂ ਦੇ ਨਾਲ ਬਾਘੇ ਵਾਲੇ, ਹਾਂ ਬਾਘੇ ਵਾਲਾ ਸ਼ਹਿਰ ਲੱਗਦਾ ਸਾਨੂੰ ਨਾਲ
ਰੋਡਿਆਂ ਨਾਲ, ਰੋਡਿਆਂ ਨਾਲ।
ਆ ਆ ਸਮਾਚਾਰਾ
ਸਮਾਲਸਰਾ। ਹਾਂ, ਉਹ ਨਾ ਅਹ ਮੈਂ ਨਾ ਹੌਲੀ ਹੌਲੀ ਖੋਜ ਕਰੀ ਜਾਂਦਾ ਸੀ ਜਦੋਂ ਮੈਂ ਪਿੰਡਾਂ ਦੀ ਨਾ, ਮੈਂ ਮੈਂ ਸਮਝਦਾ ਸੀ ਜਦੋਂ ਭੋਡੀ ਜਦੋਂ ਕਹਿੰਦੀ ਥਰਾਜ ਵਾਲਾ ਰਾਹ ਕਹਿੰਦੇ ਨੇ, ਮੈਂ ਕਿਹਾ ਯਾਰ ਵੀ ਇਹ ਥਰਾਜ ਸਾਡੀ ਵੇਖ ਰਿਸ਼ਤੇਦਾਰੀ ਵੀ, ਮੈਂ ਕਿਹਾ ਯਾਰ ਮੈਂ ਪੁੱਛਦਾ ਜੇ ਇਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ। ਹੌਲੀ ਹੌਲੀ ਖੋਜ ਕਰ ਕਰ ਮੈਂ ਕਾਜ ਕਰ ਜਦੋਂ ਕੋਈ ਵੀਡੀਓ ਨਹੀਂ ਹੁੰਦੀ ਕੋਈ ਸੁਣੀ, ਉਹਦੇ ਜਿਵੇਂ ਸੁਣਦਾ ਹੁੰਦਾ ਸੀ। ਇੱਕ ਦਿਨ ਤੁਹਾਡੇ ਕੋਲ ਕੋਕਰੀ ਦੇ ਬੰਦੇ ਆਏ, ਮੈਂ ਉੱਥੋਂ ਖੋਜ ਕਰੀ ਜਾਵਾਂ ਪੈ- ਉਹ ਨਾ ਕੋਕਰੀ ਕੋਕਰੀ ਮੇਰੇ ਨਾਨਕੇ, ਵੱਡੀ ਕੋਕਰੀ, ਜਾਣੀ ਕਿ ਵੱਡੀ ਕੋਕਰੀ ਨਾਨਕੇ ਆ ਮੇਰੇ।
ਹਾਂ।
ਹੈਗਾ।
ਤੇ ਆਪਣਾ ਮੈਂ ਐ ਹੌਲੀ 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 ਜਿਹੜਾ ਕੁਦਰਤੀ ਮੈਂ ਉਹਦੇ ਫੋਨ ਲਾ ਲਿਆ ਉਹਨੇ ਆਪਣੇ ਨੇ।
ਮਰਾੜ ਪਿੰਡ।
ਹੂੰ।
ਇਹ ਮਾਨਾ ਦਾ ਮੁੰਡਾ ਸੀ ਕਿਆ ਹੁਣ?
ਜਿਹੜਾ ਹੁਣ
ਭਗਵੰਤ ਮਾਨ।
ਇਹ ਹਾਂ, ਮਾਨਾ ਦਾ ਮੁੰਡਾ ਇਹ।
ਮਾਨਾ ਦਾ ਹੀ ਹੈ?
ਮਾਨਾ ਦਾ ਇਹ
ਮਾ- ਹਾਂ
ਨਹੀਂ ਹਾਂ ਜਮਾ ਸਹੀ ਗੱਲ ਆ।
ਐਡਾ ਕ ਆਪਣਾ ਧਰਮ ਆ
ਇਹ ਪੱਕੀ ਆ ਗੱਲ ਤੇਰੀ
ਹਾਂ ਜਦੋਂ।
ਅਹ ਜਿਵੇਂ ਇਹ ਇਹ ਕਰਨੀ ਗੱਲ ਦਿਲੋਂ ਇਹ ਕਰਦੇ ਆ
ਹੂੰ।
ਹਾਂ ਜੀ ਹੈ।
ਹੂੰ।